ਪੰਜਾਬ ਦੇ ਵਿੱਚ ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਆ ਤੇ ਬੱਚਾ ਜਦੋਂ ਹੋਸ਼ ਸੰਭਾਲਦਾ ਆ ਤਾਂ ਉਹਦੇ ਦਿਲ 'ਚੋਂ ਆਵਾਜ਼ ਆਉਂਦੀ ਹੈ ਕਿ ਮੇਰਾ ਵਸਦਾ ਰਹੇ ਪੰਜਾਬ। ਪਰ ਸਮਾਂ ਤੇ ਹਾਲਾਤ ਕੁਝ ਇਹੋ ਜਿਹੇ ਬਣ ਗਏ ਨੇ ਕਿ ਉਹ ਵਸਦਾ ਪੰਜਾਬ ਕਦੀ ਨਸ਼ਿਆਂ 'ਚ ਵੜ ਜਾਂਦਾ ਆ ਤੇ ਕਦੀ ਧਮਾਕੇ ਨਾਲ ਡਰਾਇਆ ਜਾਂਦਾ ਆ। ਅੱਜ ਦੀ ਗੱਲ ਇੱਕ ਚਰਚਾ ਦੇ ਵਿੱਚ ਅੱਜ ਦਾ ਜਿਹੜਾ ਵਿਸ਼ਾ ਆ ਉਹ ਕੁਝ ਇਹੋ ਜਿਹਾ ਹੀ ਹੈ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਤੇ ਮੇਰੇ ਨਾਲ ਨੇ ਸਾਬਕਾ ਐਮਐਲਏ ਸਾਹਿਬ ਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ Rajinder Beri ਜੀ, ਤੇ ਨਾਲ ਸਾਡਾ ਸਾਥ ਦੇ ਰਹੇ ਨੇ ਅਲਫਾ ਮਹਿੰਦਰੋ ਫਾਊਂਡੇਸ਼ਨ ਦੇ ਰਮੇਸ਼ ਮਹਿੰਦਰੂ ਜੀ, ਜਿਹੜੇ ਖੁਦ ਇੱਕ ਸੀਨੀਅਰ ਪੱਤਰਕਾਰ ਵੀ ਨੇ।
ਨਮਸਕਾਰ
ਜੀ ਆਇਆਂ ਨੂੰ ਬੇਰੀ ਸਾਹਿਬ।
ਜੀ, thank you ਜੀ, ਧੰਨਵਾਦ।
ਬੇਰੀ ਸਾਹਿਬ, ਬੇਨਤੀ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਚਰਚਾ ਵਿੱਚ ਸ਼ਾਮਲ ਹੋਏ।
ਨਹੀਂ ਨਹੀਂ, ਮਿਹਰਬਾਨੀ ਤੁਹਾਡੀ, ਤੁਸੀਂ ਬੁਲਾਇਆ, ਮੈਂ ਤੁਹਾਡਾ ਧੰਨਵਾਦ ਕਰਦਾ ਜੀ।
ਹਾਂਜੀ ਹਾਂਜੀ। ਬੇਰੀ ਸਾਹਿਬ, ਕੱਲ੍ਹ ਇੱਕ ਬਹੁਤ ਵੱਡਾ ਜਿਹੜਾ ਕਾਂਡ ਹੋਇਆ ਆਪਣੇ ਜਲੰਧਰ ਦੇ ਵਿੱਚ, ਜਿਹੜੇ ਆਪਣੇ ਮਨੋਰੰਜਨ ਕਾਲੀਏ ਦੇ ਘਰ ਧਮਾਕਾ ਹੋਇਆ ਵਾ, ਔਰ ਦੁੱਖ ਦੀ ਗੱਲ ਇਹ ਹੈ ਕਿ ਇੱਕ ਮਹੀਨੇ ਦੇ ਵਿੱਚ ਇਹ ਜਲੰਧਰ ਦੇ ਵਿੱਚ ਦੂਜਾ ਧਮਾਕਾ ਆ।
ਹਾਂਜੀ, ਪੂਰਬ ਮੰਤਰੀ, ਬਿਲਕੁਲ ਬਿਲਕੁਲ ਬਿਲਕੁਲ।
ਇਸ ਵਿਸ਼ੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਪਹਿਲਾਂ ਵੀ ਇਹੀ ਕਿਹਾ ਕਿ Law & Order ਜਿਹੜਾ ਇਸ ਵੇਲੇ ਸਾਡਾ ਬਹੁਤ ਮਾੜਾ ਚੱਲ ਰਿਹਾ। ਲਗਭਗ ਤਿੰਨ ਸਵਾ ਤਿੰਨ ਸਾਲ ਹੋ ਗਏ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ। ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਸਰਕਾਰ ਬਣਾਈ ਸੀਗੀ ਔਰ ਬੜਾ ਭਾਰੀ ਬਹੁਮਤ ਦਿੱਤਾ ਸੀ। ਬਾਨਵੇਂ ਸੀਟਾਂ ਅੱਜ ਤੱਕ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਨਹੀਂ ਮਿਲੀਆਂ ਜਿੰਨੀਆਂ ਇਹਨਾਂ ਨੂੰ ਸੀਟਾਂ ਮਿਲੀਆਂ ਸੀ।
ਜੀ
ਔਰ ਪਿਛਲੇ ਤਿੰਨਾਂ ਸਾਲਾਂ ਤੋਂ ਹੀ ਆਪਾਂ Law & Order ਦੀ ਗੱਲ ਕਰ ਲਈਏ ਕਿ Law & Order ਦੇ ਇੰਨੇ ਕੁ ਹਾਲਾਤ ਮਾੜੇ ਆ ਕਿ ਅਸੀਂ ਆਪੋਜੀਸ਼ਨ ਦੇ ਵਿੱਚ ਰਹਿ ਕੇ ਵੀ ਇਹਨਾਂ ਨੂੰ ਰਿਕੁਐਸਟ ਵੀ ਕਰ ਬੈਠੇ ਹਾਂ ਕਿ Law & Order ਦੇ ਉੱਪਰ ਆਪਾਂ ਕੰਟਰੋਲ ਕਰੀਏ ਜੇ ਆਪਾਂ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਅੱਜ ਤੋਂ ਦਸ ਸਾਲ ਪਿੱਛੇ ਚਲੇ ਜਾਈਏ ਬੱਲਦੀ ਅੱਗ ਦੇ ਵਿੱਚ ਬਲਦਾ ਰਿਹਾ।
ਜੀ ਜੀ
ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋਇਆ ਔਰ ਅੱਜ ਅਸੀਂ ਬਹੁਤ ਪਿੱਛੇ ਚਲੇ ਗਏ ਹਾਂ ਸਾਰੀਆਂ ਸਟੇਟਾਂ ਦੇ ਨਾਲੋਂ।
ਜੀ ਜੀ।
ਔਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਨੇ ਕਮਾਨ ਸੰਭਾਲੀ ਹੈ, ਉਦੋਂ ਦਾ Law & Order ਦੀ ਗੱਲ ਕਰ ਲਈ ਆਪਾਂ, ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਈਏ, ਕਿਸੇ ਕਿਸੇ ਮਹਿਕਮੇ ਦੀ ਗੱਲ ਕਰ ਲਈਏ, ਹਰ ਪਾਸੇ ਹਾਲਾਤ ਇੰਨੇ ਕੁ ਮਾੜੇ ਆ ਕਿ ਲੋਕ ਤਰਾਹੀ ਤਰਾਹੀ ਕਰ ਕਰ ਰਹੇ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ ਹੈ।
ਮਤਲਬ ਇਹ ਹੋਇਆ ਕਿ ਹਾਥੀ ਦੇ ਦੰਦ ਜਿਹੜੇ ਖਾਣ ਵਾਲੇ ਹੋਰ ਸੀ ਤੇ ਦਿਖਾਣ ਵਾਲੇ ਹੋਰ।
ਤੇ ਦਿਖਾਉਣ ਵਾਲੇ ਬਿਲਕੁਲ ਬਿਲਕੁਲ ਇਹੀ ਗੱਲ ਹੈ, ਇਹੀ ਗੱਲ ਹੈ।
ਜੀ ਜੀ।
ਹੁਣ ਜਿਹੜੀ ਕੱਲ੍ਹ ਵਾਲੀ ਤੁਸੀਂ ਗੱਲ ਕੀਤੀ ਹੈ, ਹਾਦਸੇ ਵਾਲੀ ਗੱਲ, ਪੂਰਵ ਮੰਤਰੀ ਸੀਗੇ ਮਨੋਰੰਜਨ ਕਾਲੀਆ ਜੀ, ਬੜੀ ਮਾੜੀ ਗੱਲ ਹੋਈ, ਬੜੀ ਘਿਨਾਉਣੀ ਘਟਨਾ ਘਟੀ ਗਈ ਹੈ।
ਤੇ ਜੀ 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 ਹਾਂ ਜੀ
ਡਰਾਇਆ ਗਿਆ ਹੈ, ਰਾਜਨੀਤਿਕ ਬੰਦਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹਨਾਂ ਨੂੰ ਡਰਾ ਧਮਕਾ ਕੇ ਅਸੀਂ ਆਪਣਾ ਰਾਜ ਪਾਠ ਜਾਂ ਆਪਣਾ ਆਲੂ ਸਿੱਧਾ ਕਰੀ ਕਰੀ ਰੱਖੀਏ।
ਹਾਂ ਜੀ
ਸੋ ਜਿੱਥੇ ਇਹੋ ਜਿਹੇ ਕੰਮ ਇਸ ਤਰੀਕੇ ਨਾਲ ਰਾਜਨੀਤਿਕ ਨੇਤਾਵਾਂ 'ਤੇ, ਥੋੜ੍ਹੀ ਦੇਰ ਪਹਿਲਾਂ ਥਾਣਿਆਂ 'ਤੇ ਵੀ ਹੋਏ, ਇੱਕ ਦਿਨ ਪਹਿਲਾਂ ਬਟਾਲੇ ਵੀ ਹਮਲਾ ਹੋਇਆ, ਕਦੇ ਕਿਧਰੇ ਕਦੇ ਕਿਧਰੇ ਗ੍ਰਨੇਡ ਦੇ ਨਾਲ ਹਮਲਾ ਕਰਦੇ ਆ।
ਹਾਂਜੀ ਹਾਂਜੀ।
ਸਾਡਾ, ਮੈਂ ਪਹਿਲਾਂ ਵੀ ਇਹੀ ਕਿਹਾ ਕਿ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਬੜੇ ਮਾੜੇ ਸੀਗੇ, ਹੁਣ ਜੇ ਇਸ ਤਰੀਕੇ ਨਾਲ ਕਰਨਗੇ ਵਪਾਰਕ ਤੌਰ 'ਤੇ, ਅਸੀਂ ਪਹਿਲਾਂ ਵੀ ਬਹੁਤ ਪਿੱਛੇ ਹਾਂ ਵਪਾਰਕ ਤੌਰ 'ਤੇ, ਫਿਰ ਵਪਾਰੀ ਡਰ ਜਾਏਗਾ ਕਿ ਪੰਜਾਬ ਦੇ ਹਾਲਾਤ ਨੂੰ ਕੀ ਹੋ ਚੁੱਕਾ।
ਜੀ ਜੀ।
ਜਿੰਨੀ ਦੇਰ Law & Order ਨੂੰ ਕੰਟਰੋਲ ਨਹੀਂ ਕਰਨਗੇ, ਉਨੀ ਦੇਰ ਹਾਲਾਤ ਜਿਹੜੇ ਠੀਕ ਨਹੀਂ ਹੋਣੇ।
ਬੇਰੀ ਸਾਹਿਬ, ਜਿਹੜੀ ਮੀਡੀਆ ਰਿਪੋਰਟ ਹੈ ਨਾ, ਮੀਡੀਆ ਰਿਪੋਰਟ ਤਾਂ ਕਹਿੰਦੀ ਹੈ ਕਿ ਪੰਜਾਹ ਦੇ ਕਰੀਬ ਜਿਹੜੇ ਇਹ ਆਪਣੇ ਬੰਬ ਜਿਹੜੇ ਆਪਣੇ ਉਹ ਚਲਾਏ ਜਾਣੇ ਨੇ ਜਾਂ ਅੰਦਰ ਦਾਖਲ ਹੋ ਚੁੱਕੇ ਨੇ ਤੇ ਤਕਰੀਬਨ ਸੱਤ ਅੱਠ ਦੇ ਕਰੀਬ ਚੱਲ ਵੀ ਚੁੱਕੇ ਨੇ।
ਹਾਂਜੀ, ਚਲਾਏ ਜਾਣੇ, ਬਿਲਕੁਲ ਬਿਲਕੁਲ, ਹਾਂ ਹਾਂ, ਚੱਲ ਚੱਲ ਵੀ ਚੁੱਕੇ ਆ।
ਹਾਂਜੀ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਸਾਡੇ ਤੁਹਾਡੇ ਸਾਰਿਆਂ ਵਾਸਤੇ।
ਹਾਂ, ਇਹ ਦੇਖੋ, ਉਹਨਾਂ ਨੇ ਬਿਆਨ ਵੀ ਦਿੱਤਾ ਵੀ ਇੱਕ ਦੋ ਦਿਨਾਂ ਤੱਕ ਹੋਰ ਘਟਨਾ ਘਟਣੀ ਹੈ।
ਜੀ
ਮੀਡੀਆ ਰਾਹੀਂ ਪਤਾ ਲੱਗਿਆ ਵੀ ਇੱਕ ਦੋ ਦਿਨਾਂ ਤੱਕ ਹੋਰ ਬੜੀ ਵੱਡੀ ਘਟਨਾ ਘਟ ਰਹੀ ਹੈ, ਤੇ ਜੇ ਮੀਡੀਆ ਰਾਹੀਂ ਸਾਨੂੰ ਪਤਾ ਲੱਗ ਰਿਹਾ ਤੇ ਇਹਨਾਂ ਦੀ ਜਿਹੜੀ ਕੋਈ ਏਜੰਸੀਆਂ ਨੇ ਜਾਂ ਇਹਨਾਂ ਨੂੰ ਜਿਹੜਾ ਸਰਕਾਰ ਦੀਆਂ ਏਜੰਸੀਆਂ ਚੱਲਦੀਆਂ, ਇਹਨਾਂ ਨੂੰ ਕੋਈ ਨਹੀਂ ਪਤਾ ਲੱਗਦਾ ਪਿਆ ਵੀ ਕੀ ਕਿੱਥੇ ਕਿੱਦਾਂ ਦੇ ਹਾਲਾਤ ਨੇ, ਕਿੱਥੇ ਕੋਈ ਇਹੋ ਜਿਹੀ ਘਟਨਾ ਘਟਣੀ ਹੈ।
ਬਿਲਕੁਲ
ਇਹਨਾਂ ਨੂੰ ਪਹਿਲਾਂ ਚਾਹੀਦਾ ਕਿ ਆਪਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੇਖੀਏ। ਇਹ ਤਾਂ ਇੱਕੋ ਹੀ ਬਸ ਬੋਲੀ ਜਾਂਦੇ ਆ ਜਾਂ ਇਹੀ ਕਹੀ ਜਾਂਦੇ ਕਿ ਅਸੀਂ ਇਹ ਕਰ ਦਿੱਤਾ, ਅਸੀਂ ਇਹ ਕਰਤਾ। ਨਿਚਲੇ ਸਤਰ 'ਤੇ ਪ੍ਰੈਕਟੀਕਲੀ ਤੌਰ 'ਤੇ ਇਹਨਾਂ ਕੋਲੋਂ ਕਮਾਨ ਨਹੀਂ ਸੰਭਾਲੀ ਜਾ ਸਕਦੀ, ਕਮਾਨ ਨਹੀਂ ਸੰਭਾਲੀ ਜਾ ਜਾਂਦੀ ਪਈ। ਜੇ ਅਸੀਂ ਕਿਸੇ ਥਾਣੇ ਦੀ ਗੱਲ ਕਰ ਲੈਂਦੇ ਹਾਂ, ਕਿਸੇ ਐਸ ਐਚ ਓ ਨਾਲ ਗੱਲ ਕਰਦੇ ਹਾਂ, ਕਿਉਂਕਿ ਸਾਡਾ ਪੁਰਾਣਾ ਪਿਆਰ ਹੈ ਸਾਰਿਆਂ ਨਾਲ, ਉਹ ਵੀ ਇਹੀ ਗੱਲ ਕਰਦੇ ਆ।
ਜੀ ਜੀ
ਉਹ ਕਹਿੰਦੇ ਕਿ ਸਾਨੂੰ ਉੱਪਰੋਂ ਆਰਡਰ ਹੀ ਇੱਦਾਂ ਦੇ ਆ ਜਾਂਦੇ ਆ। ਹੁਣ ਕਿਸੇ ਗੈਂਗਸਟਰ ਨੂੰ ਇਹ ਹੱਥ ਨਹੀਂ ਪਾਉਂਦੇ, ਔਰ ਜਿੰਨੇ ਵੀ ਗੈਂਗਸਟਰ ਨੇ ਇਸ ਵੇਲੇ ਸ਼ਰੇਆਮ ਘੁੰਮਦੇ ਆ, ਔਰ ਕਿਤੇ ਨਾ ਕਿਤੇ ਕੋਈ ਨਾ ਕੋਈ ਇਹੋ ਜਿਹੀ ਘਟਨਾ ਦੇ ਵਿੱਚ ਉਹਨਾਂ ਦਾ ਹੱਥ ਹੁੰਦਾ।
ਜੀ ਜੀ ਜੀ
ਔਰ ਕਦੇ ਵੀ ਦੁਆਬੇ ਦੇ ਵਿੱਚ, ਖਾਸ ਤੌਰ 'ਤੇ ਲੁਧਿਆਣੇ ਤੋਂ ਇੱਧਰ ਇੱਧਰ, ਨਕੋਦਰ ਸ਼ਾਹਕੋਟ ਤੋਂ ਇੱਧਰ ਇੱਧਰ ਕਿਸੇ ਵਪਾਰੀ ਨੂੰ ਧਮਕੀ ਨਹੀਂ ਆਈ ਸੀ ਅੱਜ ਤੱਕ।
ਜੀ ਜੀ ਜੀ
ਔਰ ਅੱਜ ਜਲੰਧਰ ਦੇ ਵਿੱਚ ਵੀ ਧਮਕੀਆਂ ਆਉਣ ਲੱਗ ਗਈਆਂ, ਵੱਡੇ ਵੱਡੇ ਇੰਡਸਟਰੀ ਨੂੰ ਧਮਕੀ ਆ ਜਾਂਦੀ ਕਿ ਫਲਾਣੇ ਫਲਾਣੀ ਜਗ੍ਹਾ 'ਤੇ ਆ ਜਾ ਵੀ ਇੰਨੇ ਪੈਸੇ ਦੇ ਦੇ।
ਜੀ
ਇਹੋ ਜਿਹੇ ਹਾਲਾਤ ਤਾਂ ਅੱਜ ਤੋਂ ਦਸ ਸਾਲ ਪਹਿਲਾਂ ਵੀ ਨਹੀਂ ਸੀ ਹੋਏ ਦੁਆਬੇ ਦੇ ਵਿੱਚ, ਜਿਹੋ ਜਿਹੇ ਹਾਲਾਤ ਅੱਜ ਦੀ ਡੇਟ ਦੇ ਵਿੱਚ ਹੋ ਗਏ।
ਜੀ।
ਬੇਰੀ ਸਾਹਿਬ, ਅੱਗੇ ਜਿਹੜਾ ਸੀਗਾ ਉੱਨੀ ਸੌ ਅੱਸੀ ਦੇ ਵਿੱਚ ਵੀ ਇੱਕ ਹਾਦਸਾ ਹੋਇਆ ਸੀ, ਉਸ ਤੋਂ ਬਾਅਦ ਅੱਤਵਾਦ ਆ ਗਿਆ ਸੀ।
ਬਿਲਕੁਲ ਬਿਲਕੁਲ।
ਇਹ ਮੈਨੂੰ ਲੱਗਦਾ ਕਿ ਜਿੱਦਾਂ ਹੁਣ ਜਿੱਦਾਂ ਕਾਲੀ ਸਾਹਿਬ ਪੰਜਾਬ ਦੇ ਪ੍ਰਧਾਨ ਵੀ ਰਹੇ ਹੈ, ਪੂਰਾ ਮੰਤਰੀ ਵੀ ਹੈ, ਇਹਨਾਂ ਨੂੰ ਟਾਰਗੇਟ ਕਿਉਂ ਕੀਤਾ ਗਿਆ? ਇਹਦੇ ਇਹਦੇ ਵਿੱਚ ਵੀ ਕੋਈ ਕਾਰਨ ਹੋ ਸਕਦਾ?
ਦੇਖੋ, ਇਹ ਤਾਂ ਸ਼ਰਾਰਤ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਰਾਜਨੀਤਿਕ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਰਾਜਨੀਤਿਕ ਲੋਕਾਂ ਨੂੰ ਡਰਾਵਾਂਗੇ ਤੇ ਅਸੀਂ ਆਪਣਾ ਕੰਮ ਕਰੀ ਜਾਵਾਂਗੇ। ਇਹਨਾਂ ਨੂੰ ਇਹ ਚਾਹੀਦਾ ਕਿ ਵੀ ਪਹਿਲਾਂ ਵੀ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਹੀ ਆਤੰਕਵਾਦ ਆਇਆ ਸੀਗਾ, ਉਦੋਂ ਵੀ ਪੰਜਾਬ ਨੇ ਬੜੀ ਤਰਸਾਦੀ ਝੇਲੀ। ਉਸ ਲਈ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਸੀ, ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਲੜਾਈ ਲੜੀ ਸੀ, ਫਿਰ ਅਸੀਂ ਅੱਤਵਾਦ ਦੇ ਉੱਪਰ ਕੰਟਰੋਲ ਕੀਤਾ ਸੀਗਾ। ਔਰ ਅੱਜ ਵੀ ਹਾਲਾਤ ਇਹੋ ਜਿਹੇ ਬਣ ਰਹੇ ਹੈ ਕਿ ਜੇ ਅਸੀਂ ਹਾਲਾਤ ਨੂੰ ਕੰਟਰੋਲ ਨਾ ਕਰਾਂਗੇ, ਆਉਣ ਵਾਲਾ ਸਮਾਂ ਸਾਡਾ ਇਸ ਤੋਂ ਵੀ ਮਾੜਾ ਹੋਊਗਾ।
ਪਰ ਬੇਰੀ ਸਾਹਿਬ, ਕਈ ਲੋਕਾਂ ਦੀ ਇਹ ਰਾਏ ਹੈ ਜਾਂ ਇਹ ਸੋਚ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਬੀਜੇਪੀ ਹੈ ਦੁਆ- ਸੱਤਾ ਜਾਣਾ ਚਾਹੁੰਦੀ ਹੈ। ਇਹ ਇੱਕ ਸਾਜ਼ਿਸ਼ ਬੀਜੇਪੀ ਵੱਲੋਂ ਵੀ ਹੋ ਸਕਦੀ ਜਾਂ ਏਜੰਸੀਆਂ ਵੱਲੋਂ ਵੀ ਹੋ ਸਕਦੀ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਡਿਸਟਰਬ ਕਰੀਏ ਜਾਂ ਰਾਸ਼ਟਰਪਤੀ ਰਾ- ਸ਼ਾਸਨ ਲਾਗੂ ਹੋਵੇ ਜਾਂ ਇਦਾਂ ਦਾ ਕੋਈ, ਕਿਆ ਇਦਾਂ ਦਾ ਵੀ ਕੋਈ ਹੈ, ਹੋ ਸਕਦਾ ਕੁਛ?
ਦੇਖੋ ਦੇਖੋ, ਇਹੋ ਜਿਹੇ ਕੰਮ ਤਾਂ ਜਿਹੜੇ ਵਿਦੇਸ਼ੀ ਤਾਕਤਾਂ ਨੇ ਉਹੀ ਕਰਾਉਂਦੀਆਂ।
ਉਹੀ ਚਾਹੁੰਦੀਆਂ ਕਿ ਪੰਜਾਬ ਦੇ ਲੋਕ ਇਕੱਠੇ ਕਿੱਦਾਂ ਹੋ ਗਏ ਆ, ਪੰਜਾਬ ਦਾ ਵਪਾਰ ਚੱਲਣ ਕਿੱਦਾਂ ਲੱਗ ਗਿਆ। ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਅਸੀਂ ਇੱਕ ਦੂਜੇ ਨੂੰ ਲੜਾਈਏ, ਇੱਕ ਦੂਜੇ ਨੂੰ ਲੜਾ ਕੇ ਪੰਜਾਬ ਨੂੰ ਪਿੱਛੇ ਲੈ ਕੇ ਜਾਈਏ। ਉਹ ਹੁਣ ਉਹੀ ਚੀਜ਼, ਉਹੀ ਸਿਚੁਏਸ਼ਨ ਪੁਰਾਣੇ ਵਾਲੀ, ਕਦੇ ਸਾਨੂੰ ਹਿੰਦੂ ਸਿੱਖ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਨਗੇ।
ਹਾਂਜੀ ਹਾਂਜੀ
ਹੁਣ ਯੂਪੀ ਵਾਲੇ ਪਾਸੇ ਮੁਸਲਮਾਨ ਔਰ ਹਿੰਦੂਆਂ ਦੇ ਵਿੱਚ ਪਾੜ ਪਾਇਆ ਗਿਆ। ਹੁਣ ਰਾਮਨੌਮੀ ਦੇ ਉੱਪਰ ਵੀ ਪੱਥਰਬਾਜ਼ੀ ਹੋਈ। ਹੁਣ ਇਹ ਕੰਮ ਤੇ ਸਾਰੇ ਏਜੰਸੀਆਂ ਦੇ ਵੀ, ਕੋਈ ਵੀ ਇਨਸਾਨ ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਦਾ, ਕਿਉਂਕਿ ਜਿਹੜਾ ਸਾਡਾ ਭਾਰਤ ਹੈ ਕਈ ਧਰਮਾਂ ਦੇ ਨਾਲ ਜੁੜਿਆ, ਅਨੇਕ ਧਰਮਾਂ ਨਾਲ ਜੁੜ ਕੇ ਸਾਡਾ ਭਾਰਤ ਬਣਿਆ।
ਬਿਲਕੁਲ ਬਿਲਕੁਲ।
ਹਰ ਧਰਮ ਨੂੰ ਛੂਟ ਹੈ ਮੰਨਣ ਦੀ, ਲੇਕਿਨ ਜੇ ਅਸੀਂ ਕਿਸੇ ਨਾ ਕਿਸੇ ਧਰਮ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘੇਰਾਂਗੇ ਤੇ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਤੇ ਅਸੀਂ ਪਿੱਛੇ ਜਾਵਾਂਗੇ ਜਾਵਾਂਗੇ।
ਬੇਰੀ ਸਾਹਿਬ, ਮੇਰੇ ਆ ਇਹ ਸੋਚ ਕੰਮ ਕੰਮ ਕਰਦੀ ਪਈ ਹੈ ਕਿ ਜਿਹੜੀ ਇਹ ਘਟਨਾ ਹੋਈ ਹੈ, ਇਹਦੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਵੀ, ਸੈਂਟਰ ਗੌਰਮੈਂਟ ਨੂੰ ਵੀ ਔਰ ਇੱਥੇ ਦੀ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਨੂੰ ਇਹਦੀ ਇੱਕ ਏਜੰਸੀ ਵੱਲੋਂ ਜਾਂਚ ਕਰਨੀ ਤਾਂ ਕਿ ਸੱਚ ਸਾਹਮਣੇ ਆਵੇ ਇਹਦੇ ਪਿੱਛੇ ਸਾਜ਼ਿਸ਼ ਕੀ ਹੈ, ਇਹ ਕਿਉਂ ਕਾਂਡ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕਾਲੀ ਸਾਹਿਬ ਨੂੰ ਹੋਇਆ, ਚਲੋ ਬੜੀ ਦੁੱਖ ਦੁਖਦ ਘਟਨਾ ਵਾ, ਅਸੀਂ ਇਹਦੀ ਨਿੰਦਾ ਕਰਦੇ ਹਾਂ, ਪਰ ਇਹ ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂ ਹਾਂ ਹੋਏਗਾ ਜੀ, ਹੋਏਗਾ, ਡੈਫੀਨੇਟਲੀ ਹੋਣਾ।
ਠੀਕ ਹੈ, ਠੀਕ ਹੈ। ਤਾਂ ਅਸੀਂ ਚਾਹੁੰਦੇ ਵੀ ਇਹ ਮਸਲਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ, ਕਿਉਂਕਿ ਇਨਸਾਨੀਅਤ ਦੇ ਨਾਲ ਅੱਜ ਆਪਾਂ ਇਨਸਾਨੀਅਤ ਨਾਤੇ ਇਕੱਠੇ ਹੋਏ ਹਾਂ, ਸਾਡਾ ਕੋਈ ਪੋਲੀਟੀਕਲ ਇਸ਼ੂ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਹਾਂ ਬਿਲਕੁਲ ਬੇਰੀ ਸਾਹਿਬ, ਮੈਂ ਕਿਹਾ ਸਾਡੇ ਮਨ ਦੀ ਜਿਹੜੀ ਇੱਛਾ ਹੈ ਨਾ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਤੁਸੀਂ ਸੱਤਾ ਤੋਂ ਉੱਪਰ ਉੱਠ ਕੇ ਇੱਕ ਗੁਆਂਢੀ ਹੋਣ ਦੇ ਨਾਤੇ, ਕਿਉਂਕਿ ਤੁਸੀਂ ਦੋਵੇਂ ਗੁਆਂਢੀ ਹੋ, ਹੈਨਾ, ਔਰ ਗੁਆਂਢੀ ਦੇ ਨਾਲ ਅੱਛੇ ਦੋਸਤ ਵੀ ਹੋ, ਹਾਂਜੀ, ਇੱਕ ਗੁਆਂਢੀ ਹੋਣ ਦੇ ਨਾਤੇ ਤੁਸੀਂ ਸਾਡੀ ਇਸ ਚਰਚਾ ਵਿੱਚ ਸ਼ਾਮਲ ਹੋਏ ਹੋ ਔਰ ਇੱਕ ਗੁਆਂਢੀ ਹੋਣ ਦੇ ਨਾਤੇ ਇਹ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਸੀ, ਕਿਸੇ ਦੇ ਘਰ ਵੀ ਹੋ ਸਕਦਾ ਸੀਗਾ।
ਨਾ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਵੀ ਲੜਿਆ। ਬਿਲਕੁਲ ਬਿਲ ਬਿਲਕੁਲ ਹੋ ਸਕਦਾ।
ਤੇ ਤੁਹਾਡਾ ਕੀ ਕਹਿਣਾ ਹੈ ਕਿ ਇਹ ਜਿਹੜਾ ਹੋ ਰਿਹਾ ਵਾ, ਇਸ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਵਾ ਜਾਂ ਕੀ ਕੀਤਾ ਜਾ ਸਕਦਾ ਹੈ ਇੱਥੇ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਇਹਨੂੰ ਕਿਸੇ ਨਾ ਕਿਸੇ ਚੰਗੀ ਸੀ ਬੀ ਆਈ ਤੋਂ ਜਾਂ ਕਿਸੇ ਹੋਰ ਹਾਈ ਕੋਰਟ ਦੇ ਜਿਹੜੇ ਕੋਈ ਜੱਜਿਸ, ਰਿਟਾਇਰਡ ਜੱਜਿਸ ਨੇ ਜਾਂ ਕੋਈ ਸੁਪਰੀਮ ਕੋਰਟ ਦੇ ਰਿਟਾਇਰਡ ਜੱਜਿਸ ਹੈ, ਉਹਨਾਂ ਦਾ ਪੈਨਲ ਬਣਾ ਕੇ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ।
ਹੂੰ ਜੀ।
ਜੇ ਤੁਸੀਂ ਸਾਰੀ ਸਿਸਟਮ ਵੀ ਇਹਨਾਂ ਦੇ ਪੁਲਿਸ ਦੇ ਉੱਪਰ ਸੁੱਟ ਦਿਓਗੇ ਤੇ ਜਿਹੜੀ ਇਨਕੁਆਇਰੀ ਹੈ ਬਿਲਕੁਲ ਠੀਕ ਢੰਗ ਦੇ ਨਾਲ ਨਹੀਂ ਹੋਣੀ।
ਪਰ ਬੇਰੀ ਸਾਹਿਬ, ਚਿੰਤਾ ਦਾ ਵਿਸ਼ਾ ਤਾਂ ਇਹ ਹੈ ਨਾ ਕਿ ਜਿਹੜੇ ਜਿਹੜੇ ਆਪਣਾ ਜੋ ਏਜੰਸੀਆਂ ਕਹਿੰਦੀਆਂ ਪਈਆਂ ਨੇ ਜਾਂ ਜੋ ਆਪਣੀ ਮੀਡੀਆ ਰਿਪੋਰਟ ਕਹਿੰਦੀ ਪਈ ਹੈ ਕਿ ਇੰਨਾ ਜਿਹੜਾ ਚੁੱਕਾ ਗ੍ਰੇਨੇਡ ਅੰਦਰ ਆ ਚੁੱਕੇ, ਇੰਨੇ ਬੰਬ ਆ ਚੁੱਕੇ ਨੇ, ਉਹ ਅੰਦਰ ਦਾਖਲ ਕਿੱਦਾਂ ਹੋਏ?
ਮੈਂ ਤੇ ਇਹੀ ਕਹੂੰਗਾ ਕਿ ਸਰਕਾਰ ਦੀ ਨਾਕਾਮੀ ਹੈ। ਸਰਕਾਰ ਦੀਆਂ ਏਜੰਸੀਆਂ ਕੰਮ ਨਹੀਂ ਠੀਕ ਢੰਗ ਦੇ ਨਾਲ ਕਰ ਰਹੀਆਂ, ਇਹਨਾਂ ਨੂੰ ਰਿਪੋਰਟਾਂ ਨਹੀਂ ਠੀਕ ਆ ਰਹੀਆਂ, ਕਿਉਂਕਿ ਇੰਟੈਲੀਜੈਂਸ ਰਿਪੋਰਟ ਜਿਹੜੀ ਸਰਕਾਰ ਹੈ ਉਹਨੂੰ ਇੰਟੈਲੀਜੈਂਸ ਰਿਪੋਰਟ ਤਾਂ ਐਡਵਾਂਸ ਆਈ ਜਾਂਦੀ ਹੈ।
ਹੂੰ
ਕਿਸੇ ਵੇਲੇ ਕਿਸੇ ਵੇਲੇ ਕਈ ਜਗ੍ਹਾ 'ਤੇ ਅਸੀਂ ਦੇਖਦੇ ਵੀ ਉਹ ਆ ਜਾਂਦੇ ਆ ਵੀ ਯਾਰ ਸਾਨੂੰ ਸ਼ੱਕ ਹੈ ਕਿ ਕੱਲ੍ਹ ਇੱਥੇ ਕੋਈ ਨਾ ਕੋਈ ਘਟਨਾ ਹੋਣੀ ਆ।
ਬਿਲਕੁਲ ਠੀਕ।
ਜੀ।
ਉਹ ਇਹਨਾਂ ਦੀ ਇੰਟੈਲੀਜੈਂਸ ਹੀ ਕੁਛ ਨਹੀਂ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਆ ਜਾਂ ਪੰਜਾਬ ਦੇ ਲੋਕਾਂ ਦੇ ਉੱਪਰ ਕਿੱਦਾਂ ਦੇ ਬਾਨਾ ਬੰਨਿਆ ਜਾ ਰਿਹਾ ਕਿ ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਆ। ਔਰ
ਨਹੀਂ, ਕੁਛ ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਸ਼ਾਇਦ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਬਦਨਾਮ ਕਰਨ ਵਾਸਤੇ ਵੀ ਕੁਛ ਕੀਤਾ ਜਾ ਰਿਹਾ ਹੈ?
ਦੇਖੋ, ਇਹ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਮੌਜੂਦਾ ਸਰਕਾਰ ਨੂੰ ਬਦਨਾਮ ਵਾਸਤੇ ਨਹੀਂ ਹੈਗਾ। Law & Order ਦੇ ਉੱਪਰ ਇਹਨਾਂ ਦਾ ਕੰਟਰੋਲ ਹੀ ਨਹੀਂ ਹੈਗਾ।
ਜੀ।
ਅੱਜ ਇੱਕ ਐਸ ਐਚ ਓ ਦੀ ਗੱਲ ਕਰ ਲਈਏ, ਐਸ ਐਚ ਓ ਨੂੰ ਪੈਸੇ ਲੈ ਕੇ ਲਾਇਆ ਜਾਂਦਾ। ਉਹਦੇ ਤੋਂ ਇਹਨਾਂ ਦੇ ਰਾਜਨੀਤਿਕ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ, ਉਹਨਾਂ ਕੋਲ ਪੈਸੇ ਮੰਗਦੇ ਆ। ਜਦੋਂ ਇੱਕ ਐਸ ਐਚ ਓ ਕੋਲ ਤੁਸੀਂ ਪੈਸੇ ਮੰਗੋਗੇ ਤਾਂ ਉਹ ਐਸ ਐਚ ਓ ਕਿੱਥੋਂ ਲਊਗਾ? ਉਹ ਜਿਹੜੇ ਗਲਤ ਇਨਸਾਨ ਨੇ ਜਾਂ ਜਿਹੜੇ ਕੋਈ ਨਸ਼ਾ ਵੇਚਣ ਵਾਲੇ ਆ ਜਾਂ ਕੋਈ ਗੈਂਗਸਟਰ ਨੇ ਜਾਂ ਕੋਈ ਇੱਦਾਂ ਦੇ ਕੰਮ ਕਰਨ, ਉਹਨਾਂ ਤੋਂ ਹੀ ਪੈਸੇ ਲਾ ਕੇ ਅੱਗੋਂ ਪੋਲੀਟੀਕਲ ਬੰਦੇ ਨੂੰ ਦਊਗਾ। ਪੰਜਾਬ ਦੇ ਵਿੱਚ ਇੱਦਾਂ ਦਾ ਕੰਮ ਕਦੇ ਨਹੀਂ ਸੀ ਹੋਇਆ ਵੀ ਥਾਣੇ ਦਾ ਮੁਖੀਆ ਜਿਹੜਾ ਉਹਦੇ ਕੋਲ ਪੈਸੇ ਲਏ ਜਾਣ, ਡੀ ਐਸ ਪੀ ਆਪਣੀ ਮਰਜ਼ੀ ਦਾ ਲਵਾਉਣ ਔਰ ਡੀ ਐਸ ਪੀ ਤੋਂ ਮਹੀਨਾ ਬੰਨਿਆ ਜਾਵੇ। ਅੱਜ ਦੇ ਹਾਲਾਤਾਂ ਦੇ ਵਿੱਚ ਹੈ ਕਿ ਡੀ ਐਸ ਪੀ ਤੋਂ ਵੀ ਪੈਸੇ ਲਏ ਜਾਂਦੇ, ਐਸ ਐਚ ਓ ਤੋਂ ਵੀ, ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਕਹਿ ਲਓ ਜਾਂ ਕੋਈ ਜੋ ਇਹਨਾਂ ਦੇ ਰਾਜ ਰਾਜਨੀਤਿਕ ਆਗੂ ਨੇ, ਉਹਨਾਂ ਤੋਂ ਪੈਸੇ ਲੈਂਦੇ। ਜਦੋਂ ਇੱਦਾਂ ਦਾ ਸਿਸਟਮ ਚੱਲੇਗਾ ਤੇ ਫਿਰ ਦੁਰਘਟਨਾ ਹੋਏਗੀ ਹੋਏਗੀ, ਘਟਨਾ ਕਿਤੇ ਨਾ ਕਿਤੇ ਜ਼ਰੂਰ ਹੋਊਗੀ, ਕਿਉਂਕਿ ਸਾਡਾ ਸਿਸਟਮ ਹੀ ਇਸ ਤਰੀਕੇ ਨਾਲ ਚੱਲ ਪਿਆ। ਉਹ ਕਿੱਥੋਂ ਲੈਣਗੇ? ਉਹ ਤਾਂ ਜਿਹੜੇ ਗਲਤ ਅਨਸਰ ਨੇ ਉਹਨਾਂ ਕੋਲੋਂ ਮਹੀਨਾ ਇਕੱਠਾ ਕਰਨਗੇ, ਉਹ ਗਲਤ ਕੰਮ ਕਰਨਗੇ।
ਬੇਰੀ ਸਾਹਿਬ ਬੇਰੀ ਸਾਹਿਬ ਜਿੱਦਾਂ ਕਹਿੰਦੇ ਕ੍ਰਾਈਮ ਵਧਿਆ ਬਹੁਤ ਜ਼ਿਆਦਾ, Law & Order ਹੈ ਨਹੀਂ ਹੈ, ਤੁਸੀਂ ਜਾਣਦੇ ਹੋ, ਸਾਰੀ ਪਬਲਿਕ ਜਾਣਦੀ ਹੈ।
ਬਿਲਕੁਲ।
ਕਹਿੰਦੇ ਸੀ ਨਸ਼ੇ ਕਰਕੇ ਹੋ ਗਏ, ਨਸ਼ੇ ਤੇ ਇੱਕ ਇੱਕ ਮੁਹਿੰਮ ਚਲਾਈ ਇਹਨਾਂ ਨੇ, ਨਸ਼ਾ ਤੇ ਕੰਟਰੋਲ ਕਰਾਂਗੇ, ਪਰ ਨਸ਼ਾ ਤਾਂ ਕੰਟਰੋਲ ਹੋ ਨਹੀਂ ਰਿਹਾ।
ਹਾਂਜੀ ਹਾਂਜੀ ਹਾਂਜੀ। ਨੋ ਨੋ ਨੋ, ਨਸ਼ਾ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ?
ਠੀਕ ਹੈ, Law & Order ਹੈ ਨਹੀਂ
ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ।
ਤੇ ਉਹਦੇ ਵਿੱਚ ਟੋਟਲੀ ਫੇਲੀਅਰ ਹੈ ਸਰਕਾਰ।
ਬਿਲ ਬਿਲਕੁਲ ਫੇਲੀਅਰ। ਮੈਂ ਇਹ ਅੱਜ ਰਾਜਨੀਤਿਕ ਚਰਚਾ ਤਾਂ ਨਹੀਂ ਹੋ ਰਹੀ, ਪਰ ਮੈਂ ਕਹਿ ਰਿਹਾ ਵੀ ਇਸ ਵੇਲੇ ਫੇਲ। ਅਸੀਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਈਏ, ਤੁਸੀਂ ਰਜਿਸਟਰੀ ਕਰਾਉਣ ਚਲੇ ਜਾਓ, ਇਹ ਕਹਿੰਦੇ ਐਨ ਓ ਸੀ ਅਸੀਂ ਬੰਦ ਕਰਤੀ। ਬੜੀ ਬੜੀ ਵੱਡੀ ਐਡ ਲਾਈ ਇਹਨਾਂ ਨੇ ਨਿਊਜ਼ ਪੇਪਰਾਂ 'ਚ ਵੀ ਅਸੀਂ ਐਨ ਓ ਸੀ ਬੰਦ ਕਰਤੀ ਹੈ, ਤੇ ਤੁਸੀਂ ਐਨ ਓ ਸੀ ਤੋਂ ਬਗੈਰ ਰਜਿਸਟਰੀ ਕਰਾ ਕੇ ਦਿਖਾ ਦਿਓ।
ਹਾਂਜੀ ਹਾਂਜੀ
ਵੀਹ ਮਰਲੇ ਤੋਂ ਘੱਟ ਇਹਨਾਂ ਨੇ ਕਿਹਾ ਐਨ ਓ ਸੀ ਬੰਦ। ਅੱਜ ਚਲੇ ਜਾਓ ਤਹਿਸੀਲਦਾਰ ਦੇ, ਜੇ ਐਨ ਓ ਸੀ ਕਰ ਦੇਣ, ਐਨ ਓ ਸੀ ਤੋਂ ਬਗੈਰ ਰਜਿਸਟਰੀ ਨਹੀਂ ਕਰਨਗੇ। ਜਿਹਦੀ ਫੀਸ ਦੋ ਨੰਬਰ ਦੇ ਵਿੱਚ ਦਸ ਹਜ਼ਾਰ ਰੁਪਈਆ ਸੀ ਅੱਜ ਤੋਂ ਪਿਛਲੀਆਂ ਸਰਕਾਰਾਂ 'ਚ, ਉਹ ਅੱਜ ਲੱਖ ਲੱਖ ਰੁਪਈਆ ਹੋ ਗਈ। ਆਪਾਂ ਆਰ ਟੀ ਓ ਦਫ਼ਤਰ ਦੀ ਗੱਲ ਕਰ ਲਈਏ, ਬਾਈ ਹਜ਼ਾਰ ਫਾਈਲ ਪੈਂਡਿੰਗ ਪਈ, ਬਾਈ ਹਜ਼ਾਰ ਰੁਪਏ। ਜੇ ਕਿਸੇ ਨੇ ਨਵਾਂ ਗੱਡੀ ਲਈਏ, ਉਹਨੇ ਆਪਣੀ ਆਰ ਸੀ ਬਣਾਉਣੀ ਹੈ ਤੇ ਤਿੰਨ ਮਹੀਨੇ, ਨਵੰਬਰ ਤੋਂ ਬਾਅਦ ਬਣੀ ਨਹੀਂ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ।
ਉਹ ਤਾਂ ਕਾਰਡ ਹੀ ਖਤਮ ਹੈ ਜੀ ਇਹਨਾਂ ਕੋਲੋਂ, ਲਾਇਸੈਂਸ ਨਹੀਂ ਬਣ ਰਿਹਾ, ਆਰਸੀਆਂ ਨਹੀਂ ਬਣ ਰਹੀਆਂ।
ਮੈਂ ਮੈਂ ਉਹੀ ਗੱਲ, ਲਾਇਸੈਂਸ ਰੀ ਨਹੀਂ ਹੋ ਰਿਹਾ ਕੋਈ ਕੰਮ, ਕੋਈ ਵੀ ਕੰਮ ਇਹਨਾਂ ਦਾ ਠੀਕ ਢੰਗ ਦੇ ਨਾਲ ਨਹੀਂ ਹੋ ਰਿਹਾ।
ਹਾਂ ਹਾਂ
ਮੈਂ ਪੀ ਡਬਲਿਊ ਦੀ ਗੱਲ ਕਰ ਲਓ, ਇੱਧਰ ਨਗਰ ਨਿਗਮ ਦੀ ਗੱਲ ਕਰ ਲਓ, ਹਰ ਪਾਸੇ ਹੀ ਕਰਪਸ਼ਨ ਦਾ ਬੋਲਬਾਲਾ ਹੈ। ਔਰ ਅੱਜ ਅਫਸਰ ਜਿਹੜੇ ਆ ਉਹ ਵੀ ਤੰਗ ਹੋ ਚੁੱਕੇ ਆ ਇਹਨਾਂ ਦੇ ਲੀਡਰਾਂ ਤੋਂ। ਇਸ ਕਰਕੇ ਜਿਹੜੇ ਹਾਲਾਤ ਨੇ।
ਜਿਹੜਾ ਉਹ ਜਿਹੜਾ ਆਪਣਾ ਬੈਟਰੀ ਵਾਲਾ ਜਾਂ ਆਟੋ ਚਾਲਕ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਜਿਹੜਾ ਇੱਕ ਦਸ ਹਜ਼ਾਰ ਰੁਪਏ ਦੇ ਵਿੱਚ ਕਹਿੰਦੇ ਵਿਕ ਗਿਆ।
ਹਾਂ ਹਾਂ ਹਾਂਜੀ ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਬੇਰੁਜ਼ਗਾਰੀ ਜਿਹੜੀ ਹੈ ਸਿਰ ਚੜ੍ਹ ਕੇ ਬੋਲਦੀ ਪਈ ਹੈ, ਸ਼ਾਇਦ ਇਸੇ ਕਰਕੇ ਇਹ ਸਭ ਕੁਝ ਹੋ ਰਿਹਾ?
ਦੇਖੋ, ਮੈਂ ਕੱਲ੍ਹ ਨਾ ਮੀਡੀਆ ਰਾਹੀਂ ਦੇਖ ਰਿਹਾ ਸੀਗਾ, ਜਿਹੜੇ ਉਹ ਬੈਟਰੀ ਵਾਲਾ ਈ ਰਿਕਸ਼ਾ ਚਲਾਉਂਦਾ ਸੀ, ਉਹਦੇ ਘਰ ਭਾਰਗੋ ਕੈਂਪ ਮੀਡੀਆ ਵਾਲੇ ਗਏ ਸੀ ਔਰ ਉਹ ਆਂਢੀਆਂ ਗੁਆਂਢੀਆਂ ਤੋਂ ਲੈ ਰਹੇ ਸੀਗੇ ਬਿਆਨ ਵੀ ਇਹ ਬੰਦਾ ਕਿੱਦਾਂ ਦਾ।
ਜੀ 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 ਜੀ। ਹੂੰ
ਔਰ ਇੱਕ ਲੇਡੀਜ਼ ਚਾਲੀ ਪੰਤਾਲੀ ਸਾਲ ਦੀ ਏਜ ਦੀ ਹੋਣੀ, ਉਹ ਕਹਿੰਦੀ ਵੀ ਮੈਂ ਇਹਦੇ ਵਰਗਾ ਸ਼ਰੀਫ ਬੰਦਾ ਨਹੀਂ ਦੇਖਿਆ।
ਹਾਂ,
ਔਰ ਤਿੰਨ ਚਾਰ ਘਰਾਂ ਤੋਂ ਉਹਨਾਂ ਨੇ ਮੈਂ ਦੇਖਿਆ, ਉਹ ਕਹਿੰਦੇ ਵੀ ਇਹਦੇ ਵਰਗਾ ਸ਼ਰੀਫ ਬੰਦਾ ਹੀ ਕੋਈ ਨਹੀਂਗਾ, ਕਦੇ ਅੱਜ ਤੱਕ ਕਿਸੇ ਨਾਲ ਲੜੇ ਨਹੀਂ ਉਹਦੇ ਤੇ, ਈਵਨ ਕਿ ਇੱਕ ਦਾ ਪਰਚਾ, ਸੱਤ ਇਕਵੰਜਾ ਦਾ ਪਰਚਾ ਵੀ ਨਹੀਂ ਦਰਜ।
ਹੂੰ
ਉਹੋ ਜਿਹੇ ਇਨਸਾਨ ਦੇ ਉੱਪਰ ਇਹ ਕਹਿੰਦੇ ਵੀ ਉਹਨੇ ਇਹ ਵਾਰਦਾਤ ਕੀਤੀ ਹੈ।
ਹੋ ਸਕ ਨਹੀਂ ਨਹੀਂ
ਮਤਲਬ ਇਹ ਹੋਇਆ ਨਾ ਕਿ ਉਹ ਲਾਲਚ ਵਿੱਚ ਆ ਗਿਆ।
ਲਾਲਚ ਵਿੱਚ
ਹਾਂ
ਹੋ ਸਕਦਾ ਬੇਰੀ ਸਾਹਿਬ ਇਹ ਮੁੱਦੇ ਤੋਂ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੁਣ ਸਰਕਾਰ।
ਨਹੀਂ, ਉਹਦਾ ਈ ਰਿਕਸ਼ਾ ਸੀ, ਉਹਨੂੰ ਤਾਂ ਵਿਚਾਰੇ ਨੂੰ ਕਿਰਾਇਆ ਮਿਲਿਆ ਹੋਣਾ ਰੇਲਵੇ ਸਟੇਸ਼ਨ ਤੋਂ ਇੱਧਰ ਦਾ, ਸ਼ਾਸਤਰੀ ਮਾਰਕੀਟ ਦਾ ਜਾਂ ਸ਼ਾਸਤਰੀ ਮਾਰਕੀਟ ਦਾ ਉਹ ਉੱਧਰ ਦਾ, ਉਹਨੂੰ ਤਾਂ ਪਤਾ ਹੀ ਨਹੀਂ।
ਹਾਂ ਨਹੀਂ, ਪਰ ਨਹੀਂ, ਉਹ ਤਾਂ ਕਹਿੰਦੇ ਨਾ ਉਹਦੇ ਅਕਾਊਂਟ 'ਚ ਪੈਸੇ ਆਏ ਨੇ, ਅਕਾਊਂਟ ਦੀ ਡਿਟੇਲ ਕਢਾਈ, ਕਹਿੰਦੇ ਅਕਾਊਂਟ 'ਚ ਦਸ ਹਜ਼ਾਰ ਰੁਪਇਆ ਆਇਆ ਵਾ।
ਹਾਂ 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 ਹਾਂ,
ਵਾਰਦਾਤ ਕਰਨ ਵਾਲਾ ਜਿਹੜਾ ਬੰਦਾ ਸੀ ਉਹ ਤਾਂ ਨਿਕਲ ਗਿਆ ਤੇ ਇਹ ਜਿਹੜਾ ਮਾਤੜ ਬੰਦਾ ਫੜਿਆ ਗਿਆ।
ਉਹ ਤੇ ਨਿਕਲ ਗਿਆ, ਉਹ ਤੇ ਉਹ ਕੱਪੜੇ ਬਦਲ ਕੇ ਨਿਕਲ ਗਿਆ ਰੇਲਵੇ ਸਟੇਸ਼ਨ ਵਾਲੇ ਪਾਸੇ, ਜੋ ਇਹ ਦੱਸ ਰਿਹਾ, ਜੋ ਪੁਲਿਸ ਵਾਲੇ ਕਹਿ ਰਹੇ।
ਹਾਂ, ਪੁਲਿਸ ਵਾਲੇ ਕਹਿੰਦੇ।
ਬੇਰੀ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਹਰ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਐਡਮਿਸ਼ਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵਿੱਚ ਚੇਂਜਿਸ ਹੋ ਰਹੀ ਹੈ। ਕਦੀ ਇੱਥੋਂ ਚੱਕ ਕੇ ਕਪੂਰਥਲੇ ਲਾਤਾ, ਕਪੂਰਥਲੇ ਜਾ ਕੇ ਗੁਰਦਾਸਪੁਰ ਲਾਤਾ, ਕਿਉਂਕਿ ਜਿਹੜਾ ਆਫੀਸਰ ਜਿਹੜਾ ਆਪਣੀ ਡਿਊਟੀ 'ਤੇ ਆ ਰਿਹਾ, ਉਹਦਾ ਪ੍ਰੋਪਰ ਕੰਮ ਹੀ ਨਹੀਂ ਕੰਮ ਕਰ ਰਿਹਾ, ਜਦ ਉਹਨੂੰ ਸਮਝ ਲੱਗਦੀ ਜਦ ਉਹਦੀ ਟ੍ਰਾਂਸਫਰ ਹੋ ਜਾਂਦੀ ਹੈ।
ਉਹ ਤਾਂ ਤਿੰਨ
ਇਹ ਵੀ ਇੱਕ ਕਾਰਨ ਹੈ Law & Order ਜਿਹੜਾ ਨਹੀਂ ਨਹੀਂ ਹੋ ਪਾ ਰਿਹਾ ਸਹੀ।
ਉਹ ਦੋ ਤਿੰਨ ਮਹੀਨੇ ਦਾ ਪਤਾ ਹੀ ਨਹੀਂ ਲੱਗਦਾ ਉਹਨੂੰ, ਆਪਣੇ ਏਰੀਏ ਦਾ ਨਹੀਂ ਪਤਾ ਲੱਗਦਾ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਿਹੜੇ ਕਿਹੜੇ ਬੰਦੇ ਕਿੱਦਾਂ ਦਾ ਕੰਮ ਕਰਦੇ ਆ।
ਬਿਲਕੁਲ।
ਕਮ ਸੇ ਕਮ ਉਹਨੂੰ ਇੱਕ ਸਾਲ ਤਾਂ ਮਿਲੇ, ਜਿਹੜਾ ਅਫਸਰ ਵੀ ਲੱਗੇ ਉਹਨੂੰ ਇੱਕ ਸਾਲ ਮਿਲਣਾ ਚਾਹੀਦਾ ਤਾਂ ਕਿ ਉਹ ਦੇਖੇ ਵੀ ਕਿੱਦਾਂ ਸਿਸਟਮ ਹੈ, ਕਿਹੜੇ ਏਰੀਏ ਦੇ ਵਿੱਚ ਨਸ਼ਾ ਵਿਕ ਰਿਹਾ, ਕਿਹੜੇ ਏਰੀਏ ਦੇ ਵਿੱਚ ਗੈਂਗਸਟਰ ਨੇ। ਘੱਟੋ ਘੱਟ ਇੱਕ ਸਾਲ ਦੇ ਵਿੱਚ ਉਹਨੂੰ ਪੀਰੀਅਡ ਮਿਲੇਗਾ ਤੇ ਪਤਾ ਲੱਗੂਗਾ, ਨਹੀਂ ਤੇ ਨਹੀਂ ਪਤਾ ਲੱਗੂਗਾ।
ਉਹਨੂੰ ਜਿਓਗ੍ਰਾਫੀ ਵੀ ਉਹਨੂੰ ਨੌਲੇਜ ਚਾਹੀਦੀ ਹੈ, ਕਿੱਥੇ ਕੀ ਹੈ, ਕਿੱਥੇ ਕੋਈ ਹੈ।
ਹਾਂ ਬਿਲਕੁਲ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਨਵੇਂ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜਿਹੜਾ ਬੰਦਾ ਟ੍ਰਾਂਸਫਰ ਹੋ ਕੇ ਆਇਆ ਕੋਈ। ਅੱਛਾ, ਫਿਰ ਜਿਹਨੇ I P S I I S officer ਹੈ, ਪੰਜਾਬ ਦੇ ਤਾਂ ਹੈ ਹੀ ਨਹੀਂ, out out of Punjab, out of state ਹੈਗੇ ਆ।
ਹਾਂ, ਨਾਲ ਹੁਣ ਜਿਹੜਾ ਕੰਟਰੋਲ ਹੈਗਾ ਉਹ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਨਹੀਂ, ਕੰਟਰੋਲ ਤਾਂ ਦਿੱਲੀ ਵਾਲਿਆਂ ਦਾ। ਹੁਣ ਦਿੱਲੀ ਵਾਲੇ ਬਿਲਕੁਲ ਫ੍ਰੀ ਹੋ ਕੇ ਆ ਗਏ ਆ।
ਹੂੰ ਇਹਦਾ ਇਹਦਾ ਜੱਗ ਜ਼ਾਹਰ ਹੈ ਜੀ ਇਹਦਾ, ਬਿਲਕੁਲ ਸਹੀ ਗੱਲ।
ਹਾਂ, ਹੁਣ ਮੈਂ ਭਗਵੰਤ ਮਾਨ ਵਰਾਂ ਦੀ ਮਾਣਯੋਗ ਜਿਹੜੇ ਸਾਡੇ ਮੁੱਖ ਮੰਤਰੀ, ਉਹਨਾਂ ਦੀ ਇੱਕ ਵਾਰ ਦਿਨ ਵੀਡੀਓ ਸੁਣ ਰਿਹਾ ਸੀ ਵੀ ਉਦਘਾਟਨ ਦੇ ਉੱਪਰ ਜਿਹੜਾ ਰਾਜ ਮਿਸਤਰੀ ਸੜਕ ਬਣਾਊਗਾ ਉਹਦਾ ਨਾਂ ਲਿਖਾਂਗੇ।
ਹਾਂ,
ਔਰ ਅੱਜ ਨਾਂ ਕਿਹਦਾ ਲਿਖਿਆ ਜਾ ਰਿਹਾ? ਸਿਸੋਦੀਆ ਸਾਹਿਬ ਦਾ, ਜਿਹੜੇ ਕਿ ਸਾਡੇ ਪੰਜਾਬ ਸਰਕਾਰ ਦੇ ਵਿੱਚ ਕਿਸੇ ਵੀ ਅਹੁਦੇ 'ਤੇ ਨਹੀਂ ਹੈਗੇ, ਉਹਨਾਂ ਦਾ ਨਾਂ ਉਹ ਪਲੇਟ ਦੇ ਵਿੱਚ ਲਿਖਿਆ ਜਾ ਰਿਹਾ।
ਹੂੰ
ਭਗਵੰਤ ਮਾਨ ਜੀ ਦਾ ਨਾਂ ਲਿਖਿਆ ਜਾ ਰਿਹਾ, ਉਹਨਾਂ ਦੇ ਹਲਕੇ ਦਾ ਜਾਂ ਇੰਚਾਰਜ ਉਹਨਾਂ ਲਿਖਿਆ ਜਾ ਰਿਹਾ। ਚਲੋ ਲਿਖ ਲਓ ਤੁਸੀਂ, ਤਾਂ ਕਹਿੰਦੇ ਰਾਜ ਮਿਸਤਰੀ ਦਾ ਲਿਖਾਂਗੇ, ਨਹੀਂ ਲਿਖਿਆ, ਆਪਣੇ ਲਿਖ ਲਏ ਤੁਸੀਂ, ਪਰ ਸਿਸੋਦੀਆ ਜੀ ਦਾ ਨਾਂ ਉੱਪਰ ਚਮਕਾ ਕੇ ਤੁਸੀਂ ਕਾਹਦੇ ਵਾਸਤੇ ਲਿਖਦੇ ਹੋ? ਉਹਨਾਂ ਦੀ ਕੀ ਡੈਜੀਗਨੇਸ਼ਨ ਹੈਗੀ ਹੈ ਪੰਜਾਬ ਦੇ ਵਿੱਚ, ਉਹਨਾਂ ਦਾ ਕੀ ਕੰਮ ਹੈਗਾ? ਔਰ ਹੁਣ ਸਰਕਾਰ ਜਿਹੜੀ ਹੈ, ਮੈਂ ਤਾਂ ਪਹਿਲਾਂ ਵੀ ਸਾਡੇ ਲੀਡਰ ਸਾਹਿਬਾਨ ਵੀ ਕਹਿੰਦੇ ਕਿ ਉੱਪਰੋਂ ਚੱਲ ਰਹੀ ਹੈ, ਦਿੱਲੀ ਤੋਂ ਚੱਲ ਰਹੀ, ਜੋ ਦਿੱਲੀ ਵਾਲੇ ਹੁਕਮ ਕਰਦੇ ਆ ਭਗਵੰਤ ਮਾਨ ਜੀ ਉਹਨਾਂ ਦਾ ਹੁਕਮ ਮੰਨਦੇ ਆ, ਇੱਥੇ ਵਾਲੇ ਕਿਸੇ ਮੰਤਰੀ ਦੀ ਜਾਂ ਕਿਸੇ ਮੁੱਖ ਮੰਤਰੀ ਦੀ ਗੱਲਬਾਤ ਨਹੀਂ ਚੱਲਦੀ।
ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਆ ਰਿਹਾ ਵਾ, ਜਿਹੜਾ ਅੱਜ ਸੁਣਿਆ ਵੀ ਅੱਜ ਉਹ ਗੈਂਗਸਟਰ ਨੇ ਇੱਦਾਂ ਕਰਤਾ, ਅੱਜ ਉਹਨੇ ਇੱਦਾਂ ਕਰ ਦਿੱਤਾ, ਇਹਦੇ ਉੱਪਰ ਠੱਲ ਕਿੱਦਾਂ ਪਾਈ ਜਾ ਸਕਦੀ ਹੈ?
ਦੇਖੋ, ਇਹ Law & Order ਦੇ ਉੱਪਰ ਚੰਗੇ ਅਫਸਰ ਲਾਣੇ ਜਾਣੇ ਚਾਹੀਦੇ ਆ ਜਿਹੜੇ ਜਾ ਕੇ ਕੰਟਰੋਲ ਕਰਨ।
ਹੂੰ
ਆਪਾਂ ਅਫਸਰ ਹੀ ਉੱਦਾਂ ਦੇ ਲਾਉਂਦੇ ਪਏ ਹਾਂ, ਤੁਸੀਂ ਦੇਖਿਆ ਹੀ ਹੈ, ਉਹ ਇੱਕ ਉਹ ਥਾਰ ਵਾਲੀ ਬੀਬੀ ਦੇਖੀ ਤੁਸੀਂ?
ਹਾਂਜੀ, ਉਹ ਬੜਾ ਗਾਣਾ
ਹਾਂਜੀ ਹਾਂਜੀ।
ਹਾਂ, ਗਾਣਾ ਪ੍ਰਚਲਿਤ।
ਪ੍ਰਚਲਿਤ ਹੋ ਰਿਹਾ, ਕਾਲੀ ਥਾਰ ਤੇ ਤੇ ਚਿੱਟਾ ਵਿੱਚ ਰੱਖਦੀ ਸੀ।
ਹਾਂ ਹਾਂ, ਕੱਲ੍ਹ ਇੱਕ ਮਨਜੀਤ, ਕੱਲ੍ਹ ਕੋਈ, ਹਾਂ ਕੱਲ੍ਹ ਇੱਕ ਮਨਜੀਤ ਸੀਗਾ ਇੰਟੈਲੀਜੈਂਸ ਦਾ ਇਹਨਾਂ ਦਾ ਇੰਸਪੈਕਟਰ, ਕੱਲ੍ਹ ਉਹਨੂੰ ਵੀ ਇਹਨਾਂ ਨੇ ਫੜਿਆ, ਉਹਦੇ ਕੋਲ ਹੀ ਚਾਰ ਪੰਜ ਕਰੋੜ ਰੁਪਏ ਦਾ ਇਹ ਨਸ਼ਾ ਨੁਸ਼ਾ ਕੋਈ ਫੜਿਆ।
ਰਕਸ਼ਕ ਹੀ ਭਕਸ਼ਕ ਬਣ ਚੁੱਕੇ ਨੇ, ਬਿਲਕੁਲ ਜੀ। ਹੂੰ ਹੂੰ
ਤੇ ਜਦੋਂ ਤੁਸੀਂ ਇੰਸਪੈਕਟਰ ਜਾਂ ਡੀਐਸਪੀ ਜਾਂ ਐਸਐਚਓ ਹੀ ਇੱਦਾਂ ਦੇ ਏਰੀਏ ਦੇ ਵਿੱਚ ਲਾਓਗੇ ਤੇ ਫਿਰ ਕੰਟਰੋਲ ਹੋਣਾ ਹੀ ਨਹੀਂਗਾ, ਫਿਰ ਤਾਂ ਕੰਟਰੋਲ ਤੋਂ ਬਾਹਰ ਹੋ ਜਾਣਾ ਪੰਜਾਬ। ਚੰਗੇ ਇਮਾਨਦਾਰ ਅਫਸਰ ਬਹੁਤ ਹੈਗੇ ਆ, ਉਹਨਾਂ ਨੂੰ ਲਾਓ ਤਾਂ ਹੀ ਕੰਟਰੋਲ ਹੋਣਾ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਧਮਾਕਾ ਆ, ਜਿਹੜੇ ਲੋਕਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ ਪਈ ਹੈ ਨਾ, ਇਸ ਧਮਾਕੇ ਤੋਂ ਬਾਅਦ ਕਹਿੰਦੇ ਉਹਨਾਂ ਨੂੰ ਸਿਕਿਉਰਟੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ, ਕੁਝ ਇਹੋ ਜਿਹੀ ਰਾਜਨੀਤੀ ਜਾਂ ਕੁਝ ਇਹੋ ਜਿਹਾ?
ਬਿਲਕੁਲ ਬਿਲਕੁਲ ਬਿਲਕੁਲ।
ਸੰਭਵ ਇੱਦਾਂ ਵੀ ਹੋ ਸਕਦਾ ਕੁਛ।
ਦੇਖੋ, ਸਿਕਿਉਰਿਟੀ ਮਿਲਣਾ ਨਾ ਮਿਲਣਾ, ਜਦੋਂ ਜੇ ਕਿਸੇ ਨੇ ਟਾਰਗੇਟ ਜਿਹਨੂੰ ਕਰ ਲੈਣਾ ਤੇ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਕੇ ਚਲੇ ਜਾਣ, ਜੇ ਕਿਸੇ ਨੂੰ ਉਹਨਾਂ ਨੇ ਟਾਰਗੇਟ ਕਰਨਾ ਤਾਂ ਉਹਨਾਂ ਨੇ ਕਰ ਹੀ ਲੈਣਾ।
ਜੀ।
ਇਹ ਤਾਂ ਹੁਣ ਕੋਈ ਛੋਟੇ ਮੋਟੇ ਜਿਹੜੇ ਲੀਡਰ ਸਾਹਿਬਾਨ ਨੇ ਉਹ ਭਾਵੇਂ ਇੱਦਾਂ ਦਾ ਕੰਮ ਕਰ ਦੇਣ, ਪਰ ਇਹ ਜਿਹੜੀ ਵਾਰਦਾਤ ਹੋਈ ਹੈ ਜਾਂ ਇੱਦਾਂ ਦਾ ਕੋਈ ਸਿਸਟਮ ਹੋਇਆ, ਇਹ ਬੜੀ ਘਿਨਾਉਣੀ ਘਟਨਾ ਘਟੀ ਗਈ ਹੈ। ਇਹ ਕਿਸੇ ਨਾਲ ਵੀ ਘਟ ਘਟੀ ਜਾ ਸਕਦੀ ਹੈ, ਪਰ ਇਹਦੀ ਇਨਕੁਆਇਰੀ ਜਿਹੜੀ ਹੈ, ਮੈਂ ਤਾਂ ਪਹਿਲਾਂ ਕਿਹਾ ਵੀ ਉੱਪਰੋਂ ਹਾਈ ਲੈਵਲ 'ਤੇ ਹੋਣੀ ਚਾਹੀਦੀ, ਚੰਗੇ ਬੰਦਿਆਂ ਦੇ ਕੋਲੋਂ ਪਤਾ ਪਤਾ ਤਾਂ ਲੱਗੇ ਵੀ ਕਿਹੜੀ ਕੀ ਗੱਲ ਹੋਈ ਹੈ, ਕਿਹਨੇ ਇਹ ਸਾਰਾ ਕੰਮ ਕੀਤਾ, ਜਾਂ ਬਾਹਰਲੀਆਂ ਤਾਕਤਾਂ ਨੇ ਜਾਂ ਕੋਈ ਕਿਸੇ ਨੇ, ਹਾਂ ਪਿੱਛੇ ਕੌਣ ਹੈ, ਤਾਂ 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 ਹੀ ਪਤਾ ਲੱਗੂਗਾ, ਜੇ ਉੱਦਾਂ ਨਹੀਂ ਪਤਾ ਲੱਗੇਗਾ।
ਇਹਦੇ ਇਹਦੇ ਪਿੱਛੇ ਕੌਣ ਹੈ, ਸਾਜ਼ਿਸ਼ ਸਾਜ਼ਿਸ਼ ਕਰਤਾ ਕੌਣ ਹੈ, ਇਹ ਪਤਾ ਲੱਗਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ ਆ ਤੁਹਾਡਾ, ਤੁਸੀਂ ਸਾਡੀ ਅੱਜ ਦੀ ਚਰਚਾ ਵਿੱਚ ਸ਼ਾਮਲ ਹੋਏ ਹੋ।
Thank you, thank you, ਧੰਨਵਾਦ,
ਤੇ ਮਿਲਦੇ ਹਾਂ ਜੀ ਇੱਕ ਨਵੀਂ ਚਰਚਾ ਦੇ ਵਿੱਚ, ਇੱਕ ਨਵੀਂ ਸ਼ਖਸੀਅਤ ਨਾਲ, ਇੱਕ ਨਵੇਂ ਵਿਸ਼ੇ ਉੱਪਰ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਧੰਨਵਾਦ ਜੀ।
thank you ਜੀ, ਧੰਨਵਾਦ, ਧੰਨਵਾਦ।